A B P Sanjha, ਤੁਹਾਨੂੰ ਰੱਖੇ ਅੱਗੇ।
ਪੈਰਿਸ ਵਿੱਚ ਮੈਗਜ਼ੀਨ ਦੇ ਦਫ਼ਤਰ ਉੱਤੇ ਹੋਏ ਹਮਲੇ ਦੇ ਦੂਜੇ ਦਿਨ ਇੱਕ ਮਸਜਿਦ ਦੇ ਸਾਹਮਣੇ ਧਮਾਕਾ ਹੋਇਆ। ਇਸ ਧਮਾਕੇ ਵਿੱਚ ਕਈ ਲੋਕ ਫੱਟੜ ਹੋ ਗਏ। ਪੁਲਿਸ ਮੁਤਾਬਕ ਇਹ ਧਮਾਕਾ ਮਸਜਿਦ ਦੇ ਸਾਹਮਣੇ ਇੱਕ ਬਣੇ ਹੋਟਲ ਵਿੱਚ ਹੋਇਆ। ਇਸ ਦੇ ਨਾਲ ਹੀ ਪੂਰਬੀ ਫਰਾਂਸ ਵਿੱਚ ਅੱਜ ਇੱਕ ਵਾਰ ਫਿਰ ਤੋਂ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਇੱਕ ਪੁਲਿਸ ਕਰਮੀ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਪੁਲਿਸ ਹਮਲਾਵਰਾਂ ਦੀ ਭਾਲ ਵਿੱਚ ਲੱਗ ਗਈ ਹੈ।
ਅੱਜ ਦੋ ਹਮਲੇ ਹੋਏ ਆ ਦੋ ਜਗ੍ਹਾ ਦੇ ਉੱਤੇ ਪੈਰਿਸ ਦੇ ਵਿੱਚ। ਇੱਕ ਤੇ ਪੈਰਿਸ ਦੇ ਦੱਖਣ ਦੇ ਵਿੱਚ ਸ਼ਹਿਰ ਮਾਊਂਟ ਰੂਜ਼ ਆ, ਮਾਊਂਟ ਰੂਜ਼, ਉਹਦੇ ਵਿੱਚ ਹਮਲਾ ਹੋਇਆ ਆ ਤੇ ਉਹ ਇੱਕ ਮਤਲਬ ਕਿ ਚਿੱਟੀ ਕਾਰ ਦੇ ਚਿੱਟੀ ਲਿਓ ਕਲੀਓ ਕਾਰ ਦੇ ਵਿੱਚ ਇੱਕ ਬੰਦਾ ਆਇਆ ਤੇ ਉਹਨੇ ਆ ਕੇ ਗੋਲੀ ਚਲਾਈ ਆ, ਜਿਹਦੇ ਨਾਲ ਇੱਕ ਮਹਿਲਾ ਪੁਲਿਸ ਕਰਮੀ ਜਿਹੜੀ ਆ ਉਹ ਮਾਰੀ ਜਾ ਚੁੱਕੀ ਆ ਤੇ ਇੱਕ ਪੁਲਿਸ ਵਾਲਾ ਜ਼ਖਮੀ ਹੋਇਆ।
ਫਰਾਂਸ ਪੁਲਿਸ ਨੇ ਬੁੱਧਵਾਰ ਨੂੰ ਹੋਏ ਹਮਲੇ ਦੇ ਹਮਲਾਵਰਾਂ ਨੂੰ ਪਛਾਣ ਲਿਆ ਹੈ। ਤਿੰਨ ਹਮਲਾਵਰਾਂ ਵਿੱਚੋਂ ਦੋ ਸਕੇ ਭਰਾ ਨੇ, ਜੋ ਕਿ ਫਰਾਂਸ ਦੇ ਹੀ ਜੰਮਪਲ ਨੇ।
ਉਹਨਾਂ ਦੀ ਪਛਾਣ ਹੋ ਗਈ ਆ। ਉਹ ਫਰਾਂਸ ਦੇ ਸ਼ਹਿਰ ਜਿਹੜਾ ਰਾਂਸ ਆ, ਉੱਥੋਂ ਦੇ ਜੰਮਪਲ ਫਰਾਂਸੀਸੀ ਨਾਗਰਿਕ ਆ ਤੇ ਸਕੇ ਭਰਾ ਹੀ ਨੇ ਦੋਨੇ। ਉਹਨਾਂ ਦੇ ਨਾਂ ਸ਼ਰੀਫ ਕੌਚੀ ਤੇ ਸਾਇਦ ਕੌਚੀ ਹਨ ਤੇ ਹੁਣ ਵੀ ਲਗਾਤਾਰ ਫਰਾਂਸ ਦੀ ਪੁਲਿਸ ਜਿਹੜੀ ਆ ਉਹਨਾਂ ਦੇ ਮਗਰ ਲੱਗੀ ਹੋਈ ਆ।
ਇਹਨਾਂ ਦਹਿਸ਼ਤਗਰਦੀ ਕਾਰਵਾਈਆਂ ਤੋਂ ਬਾਅਦ ਫਰਾਂਸ ਵਿੱਚ ਸੁਰੱਖਿਆ ਪ੍ਰਬੰਧ ਕਰੜੇ ਕਰ ਦਿੱਤੇ ਗਏ ਨੇ। ਜਨਤਕ ਥਾਵਾਂ ਉੱਤੇ ਚੌਕਸੀ ਪਹਿਲਾਂ ਦੇ ਮੁਕਾਬਲੇ ਕਾਫੀ ਵਧਾ ਦਿੱਤੀ ਗਈ ਹੈ। ਸਕੂਲਾਂ ਅੱਗੇ ਵੀ ਪੁਲਿਸ ਬਲ ਤੈਨਾਤ ਕਰ ਦਿੱਤੇ ਗਏ ਨੇ।
ਫਰਾਂਸ ਸਰਕਾਰ ਨੇ ਜਿਹੜੀ ਸਿਕਿਉਰਿਟੀ ਬਹੁਤ ਜ਼ਿਆਦਾ ਵਧਾ ਦਿੱਤੀ ਆ। ਇਹ ਰੇਲਵੇ ਸਟੇਸ਼ਨ, ਹੋਰ ਵੀ ਪਬਲਿਕ ਪਲੇਸਿਸ, ਏਅਰਪੋਰਟਸ, ਉਸ ਤੋਂ ਇਲਾਵਾ ਸਾਡੇ ਮਤਲਬ ਕਿ ਇੱਥੇ ਜਿਹੜੇ ਜਿਸ ਤਰ੍ਹਾਂ ਕਿ ਦੇਖਣ ਯੋਗ ਜਗ੍ਹਾ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਆਈਫਲ ਟਾਵਰ ਆ, ਉਹਦੇ ਲਾਗੇ ਛਾਗੇ ਬਹੁਤ ਜ਼ਿਆਦਾ ਸਿਕਿਉਰਿਟੀ ਵਧਾ ਦਿੱਤੀ ਆ। ਇਸ ਤੋਂ ਇਲਾਵਾ ਸਕੂਲਾਂ ਦੇ ਵਿੱਚ ਵੀ ਸਿਕਿਉਰਿਟੀ ਬਹੁਤ ਜ਼ਿਆਦਾ ਵਧਾ ਦਿੱਤੀ ਹੈ ਕਿ ਜਿਹੜੇ ਬੱਚੇ ਆ ਜੋ ਸਕੂਲ ਦੇ ਵਿੱਚ ਅੰਦਰ ਦਾਖਲ ਹੋ ਜਾਂਦੇ, ਉਹਨਾਂ ਨੂੰ ਬਾਅਦ 'ਚ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੈ।
ਯੂਰਪ ਵਿੱਚ ਹਾਲਾਂਕਿ ਦਹਿਸ਼ਤਗਰਦੀ ਘਟਨਾਵਾਂ ਘੱਟ ਸੁਣਨ ਨੂੰ ਮਿਲਦੀਆਂ ਨੇ, ਪਰ ਫਰਾਂਸ ਦੀ ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਸੁਰੱਖਿਆ ਲਈ ਸੋਚਣ ਲਈ ਮਜਬੂਰ ਕਰ ਦਿੱਤਾ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।